ਹਾਂਜੀ ਸਟੂਡੈਂਟਸ, ਤੁਹਾਡਾ ਸਵਾਗਤ ਹੈ। ਲੈ ਕੇ ਹਾਜ਼ਰ ਹੋਏ ਹਾਂ ਇੱਕ ਹੋਰ ਵੱਡੀ ਅਪਡੇਟ E T T cadre ਨਾਲ ਸੰਬੰਧਿਤ ਹੈ। ਤੇਈ ਚੌਂਹਠ E T T cadre ਦੇ ਲਈ ਇੱਕ ਖੁਸ਼ੀਆਂ ਭਰਿਆ ਪੱਤਰ ਪੰਜਾਬ ਦਫ਼ਤਰ ਡਾਇਰੈਕਟੋਰੇਟ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਪੱਤਰ ਦੇ ਵਿੱਚ ਕੀ ਕਿਹਾ ਗਿਆ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਇਹ ਪੱਤਰ ਅੱਜ ਹੀ ਜਾਰੀ ਹੋਇਆ ਹੈ। ਸੋ ਇਸ ਪੱਤਰ ਦੇ ਵਿੱਚ ਜੋ ਤੇਈ ਚੌਂਹਠ E T T ਭਰਤੀ ਹੈ, ਉਸ ਦੇ ਸੰਬੰਧੀ ਵੱਡੀ ਅਪਡੇਟ ਤੇ ਵੱਡੀ ਖੁਸ਼ਖਬਰੀ ਹੈ ਜਿਹੜੀ, ਇੱਕ ਹੋਰ ਲਿਸਟ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। ਸੋ ਇੱਕ ਹੋਰ ਸਕਰੂਟਨੀ ਹੋਣ ਜਾ ਰਹੀ ਹੈ E T T ਤੇਈ ਚੌਂਹਠ ਦੀ, ਜਿਸ ਦੇ ਵਿੱਚ ਕੁਝ ਹੋਰ ਕੈਂਡੀਡੇਟਸ ਨੂੰ ਵੀ ਨੌਕਰੀ ਮਿਲੇਗੀ। ਸੋ ਪੂਰੀ ਵੀਡੀਓ ਦੇਖਣਾ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ ਤੇ ਕਮੈਂਟ ਨੂੰ ਸਲਾਈਡ ਕਰਕੇ ਹਾਈਪ ਬਟਨ ਦੇ ਉੱਪਰ ਕਲਿੱਕ ਕਰ ਦੇਣਾ, ਇਸ ਦੇ ਨਾਲ ਵੀਡੀਓ ਦੀ ਰੀਚ ਵੱਧ ਜਾਏਗੀ। ਸੋ ਇਸ ਦੇ ਨਾਲ ਹੀ ਤੁਸੀਂ ਆਪਣੇ ਪੇਡ ਕੋਰਸ ਵੀ ਲੈ ਸਕਦੇ ਹੋ, ਆਪਣੇ ਐਂਡਰੋਇਡ ਐਪ ਸਟੱਡੀ ਮਿੱਤਰ ਕਲਾਸਿਸ ਨੂੰ ਜੁਆਇਨ ਕਰ ਸਕਦੇ ਹੋ ਤੇ ਨਾਲ ਹੀ ਆਪਣਾ earn with learn program join ਕਰ ਸਕਦੇ ਹੋ। WhatsApp number ਨੀਚੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਆ, ਸੰਪਰਕ ਕਰ ਸਕਦੇ ਹੋ। ਹਾਂਜੀ, ਗੱਲ ਕਰਦੇ ਹਾਂ ਇਸ ਪੱਤਰ ਦੀ। ਇਹ ਪੱਤਰ ਹੈ ਜੀ ਦੋ ਹਜ਼ਾਰ ਵੀਹ ਦੇ ਵਿੱਚ ਭਰਤੀ ਨਿਕਲੀ ਸੀ ਤੇਈ ਚੌਂਹਠ ਦੀ, ਉਸ ਦੇ ਨਾਲ ਰਿਲੇਟਡ ਹੈ। ਇਸ ਦੇ ਵਿੱਚ ਹੁਣ ਉਨੱਤੀ ਅੱਠ ਨੂੰ ਕੁਝ ਕੈਂਡੀਡੇਟਸ ਨੂੰ ਬੁਲਾਇਆ ਗਿਆ। ਇਹ ਬੁਲਾਇਆ ਗਿਆ ਜੀ ਤਿੰਨ ਵਜੇ ਤੱਕ, ਸਵੇਰੇ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਬੁਲਾਇਆ ਗਿਆ। ਦਫ਼ਤਰ ਡਾਇਰੈਕਟੋਰੇਟ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਫੇਸ ਤਿੰਨ ਬੀ ਮੋਹਾਲੀ ਦੇ ਵਿੱਚ ਇੱਥੇ ਇਹਨਾਂ ਨੂੰ ਬੁਲਾਇਆ ਗਿਆ ਹੈ। ਜਿਹੜੇ ਕੈਂਡੀਡੇਟਸ ਨੇ ਜਿਹੜਾ ਹੈ ਐਨ ਆਈ ਓ ਐਸ ਤੋਂ ਡੀਐਲਐਡ ਕੀਤੀ ਹੋਈ ਹੈ, ਅਠਾਰਾਂ ਮਹੀਨੇ ਦਾ ਕੋਰਸ ਕੀਤਾ ਸੀਗਾ ਔਰ ਇਹਨਾਂ ਦੀ ਜਿਹੜੀ ਕੱਟ ਆਫ ਲਿਸਟ ਹੈ ਉਹ ਨੀਚੇ ਦਿੱਤੀ ਹੋਈ ਹੈਗੀ ਔਰ ਦਸ ਅੱਠ ਦੋ ਹਜ਼ਾਰ ਸਤਾਰਾਂ ਨੂੰ ਨੌਕਰੀ ਵਿੱਚ ਦਿੱਤੇ ਹੋਏ ਸਬੂਤ ਲਿਆਉਣਾ ਯਕੀਨੀ ਬਣਾਉਣ। ਹਾਂਜੀ, ਜੋ ਇਹਨਾਂ ਨੇ ਉਸ ਟਾਈਮ ਨੌਕਰੀ ਦੇ ਲਈ ਸਬੂਤ ਵਗੈਰਾ, ਡਾਕੂਮੈਂਟ ਵਗੈਰਾ ਇਹਨਾਂ ਨੇ ਜਮ੍ਹਾਂ ਕਰਵਾਏ ਆਪਣੇ, ਉਹ ਜ਼ਰੂਰ ਨਾਲ ਲੈ ਕੇ ਜਾਣੇ ਆ। ਸਾਰੇ ਓਰੀਜਨਲ ਡਾਕੂਮੈਂਟ, ਉਹਨਾਂ ਦੀਆਂ ਫੋਟੋਕਾਪੀਜ਼, ਪਾਸਪੋਰਟ ਸਾਈਜ਼ ਫੋਟੋਜ਼ ਵਗੈਰਾ ਸਭ ਕੁਝ ਲੈ ਕੇ ਜਾਣਾ। ਸਕਰੂਟਨੀ ਹੋਵੇਗੀ ਤੁਹਾਡੀ। ਔਰ ਕਿਹਨਾਂ ਨੂੰ ਬੁਲਾਇਆ ਗਿਆ? E W S for general ਹੈ ਜਿਹੜੇ, ਉਹਨਾਂ ਨੂੰ ਬੁਲਾਇਆ ਗਿਆ ਗਾ। ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੂੰ ਬੁਲਾਇਆ ਗਿਆ ਹੈ। ਮੈਰਿਟ ਲਿਸਟ ਹੈ ਜਿਹੜੀ ਉਹ ਹੈ ਜੀ ਪੰਜਾਹ ਤੋਂ ਸੰਤਾਲੀ। ਹਾਂਜੀ, ਪੰਜਾਹ ਜਾਂ ਫਿਰ ਇਸ ਤੋਂ ਘੱਟ ਸੰਤਾਲੀ ਤੱਕ ਜਾਂ ਫਿਰ ਸੰਤਾਲੀ ਵਾਲੇ ਇਹ ਜਿਹੜੇ ਕੈਂਡੀਡੇਟ ਹੈ, ਇਹ ਸਾਰੇ ਇਸ ਸਕਰੂਟਨੀ ਵਿੱਚ ਹਾਜ਼ਰ ਹੋਣਾ ਯਕੀਨੀ ਬਣਾਉਣ। ਮੈਰਿਟ ਬਹੁਤ ਨੀਚੇ ਗਈ ਆ ਈ ਡਬਲਿਊ ਐਸ ਦੀ, ਪੰਜਾਹ ਤੋਂ ਸੰਤਾਲੀ ਵਾਲਾ ਸਿਸਟਮ ਬਹੁਤ ਵਧੀਆ ਰਹਿ ਗਿਆ ਇਹਨਾਂ ਦਾ E T T ਦਾ। ਸੋ ਜਿਨ੍ਹਾਂ ਦੇ ਇੰਨੇ ਨੰਬਰ ਸੀ, ਉਹ ਆਪਣੇ ਓਰੀਜਨਲ ਡਾਕੂਮੈਂਟ, ਉਹਨਾਂ ਦੀਆਂ ਫੋਟੋਕਾਪੀਜ਼ ਔਰ ਆਪਣਾ ਜੋ ਪਰਫੋਰਮਾ ਹੈ, ਆਪਣਾ ਸਾਰਾ ਰਿਜ਼ਲਟ ਵਗੈਰਾ ਵਾਲਾ ਸਿਸਟਮ, ਉਹ ਸਾਰਾ ਨਾਲ ਲੈ ਕੇ ਜਾਣਾ ਹੈ। ਸੋ ਕੋਈ ਵੀ ਹੋਰ ਅਪਡੇਟ ਆਉਂਦੀ ਹੈ, ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ, ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲੈਣਾ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਹੈ। ਆਪਣੇ WhatsApp channel ਨੂੰ ਜਰੂਰ ਜੁਆਇਨ ਕਰ ਲਿਓ, ਉੱਥੇ ਡੇਲੀ ਕਰੰਟ ਅਫੇਅਰ ਅਪਡੇਟ ਹੁੰਦੇ ਰਹਿੰਦੇ ਆ, ਸੋ ਜਰੂਰ ਜੁੜਨਾ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ, ਹੁਣ ਲਈ ਇੰਨਾ ਹੀ, ਧੰਨਵਾਦ।